ਹਾਂਜੀ, ਫੌਜੀ ਵੀਰਾਂ ਦਾ ਮਿਲਾਪ ਕਵਿਤਾ ਸਰਵਣ ਕਰੋ ਪਿਆਰ ਦੇ ਨਾਲ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। 22 platoon Ajit company 2TC ਵਿੱਚ ਆਏ ਸਾਂ। ਆਪਣੀ ਨਵੀਂ ਜਵਾਨੀ ਨੂੰ ਵੀ ਅਸੀਂ ਨਾਲ ਲਿਆਏ ਸਾਂ। ਪਟਿਆਲੇ ਦੇ ਵਿੱਚ ਭਰਤੀ ਹੋ ਕੇ ਪਹੁੰਚੇ, ਵਰਕਾ ਖਾਨਾ ਸੀ। ਪਹਿਲੀ ਵਾਰੀ ਟ੍ਰੇਨ ਚੜ੍ਹੇ ਸੀ, ਸਭ ਦੀਆਂ ਆਪਣੀਆਂ ਸ਼ਾਨਾਂ ਸੀ। ਸਿੱਖ ਸੈਂਟਰ ਦੀ ਗੱਡੀ ਦੇ ਵਿੱਚ ਰਾਮਗੜ੍ਹ ਸਾਰੇ ਪਹੁੰਚ ਗਏ। ਆਲੇ ਦੁਆਲੇ ਵੇਖਣ ਲੱਗੇ, ਪੰਜਾਬੋਂ ਕਿੱਥੇ ਪਹੁੰਚ ਗਏ। ਲੰਗਰ ਛਕਣ ਲਈ 2TC ਵਿੱਚ ਲੰਮੀਆਂ ਲੈਣਾਂ ਹੋਈਆਂ ਨੇ, ਲੰਮੀਆਂ ਲੈਣਾਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਨਾਇਕ ਨਛੱਤਰ ਪੁੱਛਦਾ ਸਭ ਨੂੰ, ਕਿਹੜਾ ਪਿੰਡ ਕਿੱਥੋਂ ਆਇਆ ਏ? ਵੱਡੇ ਵੱਡੇ ਹੱਥੀਂ ਕੌਲੇ ਸਾਡੇ, ਦਾਲ ਤੜਕਾ ਸਭ ਨੂੰ ਪਾਇਆ ਏ। ਵਾਰੀ ਮੇਰੀ ਜਦੋਂ ਸੀ ਆਈ, ਮੈਨੂੰ ਵੀ ਜਦ ਪੁੱਛਿਆ ਏ। ਪਿੰਡ ਨਿਹਾਲੂਵਾਲ ਜਾਂ ਦੱਸਿਆ, ਬੁਢਲਾਡਾ ਕਹਿ ਕੇ ਹੱਸਿਆ ਏ। ਚਾਚਾ ਜੀ ਤੁਸੀਂ ਤੜਕਾ ਖਾਓ, ਫਿਕਰ ਕੋਈ ਨਹੀਂ ਕਰਨਾ ਹੈ। ਲੋੜ ਪਵੇ ਜੇ ਕਿਸੇ ਚੀਜ਼ ਦੀ, ਭੱਜ ਲੰਗਰ ਵਿੱਚ ਵੜਨਾ ਹੈ। 22 ਪਲਟੂਨ ਸੀ ਲੰਗਰ ਨਾਲ, ਮੌਜਾਂ ਸਭ ਨੂੰ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਤੀਸਰਾ ਪੈਰਾ। ਸ਼ੁਰੂ ਹੋਈ ਟ੍ਰੇਨਿੰਗ ਸਾਡੀ, ਦਾਹਿਨਾ ਬਾਇਆਂ ਕਰਨ ਲੱਗੇ। ਸ਼ੁਰੂ ਹੋਈ ਟ੍ਰੇਨਿੰਗ ਸਾਡੀ, ਦਾਹਿਨਾ ਬਾਇਆਂ ਕਰਨ ਲੱਗੇ। ਉਹੀ ਪੈਰ ਉਹੀ ਬਾਂਹ ਅੱਗੇ ਪਿੱਛੇ ਕਰਨ ਲੱਗੇ। ਪਲਟੂਨ ਕਮਾਂਡਰ ਜਸਵੰਤ ਸਿੰਘ ਸਾਡੀ ਖੁੱਚ 'ਤੇ ਡੰਡਾ ਲਾਉਂਦਾ ਸੀ। ਸਿੱਧੇ ਹੋ ਕੇ ਤੁਰਨ ਲੱਗੇ, ਸਾਨੂੰ ਨਾਨੀ ਯਾਦ ਕਰਾਉਂਦਾ ਸੀ। ਇੰਦਰਜੀਤ, ਬਲਵਿੰਦਰ, ਰੁਪਿੰਦਰ, ਦਰਸ਼ਨ ਸਾਡੇ ਉਸਤਾਦ ਸੀਗੇ। ਪਰੇਡ ਗਰਾਊਂਡ ਪਸੀਨਾ ਕੱਢਦੇ ਉਸਤਾਦ ਬੜੇ ਕਮਾਲ ਸੀਗੇ।
ਪੱਗਾਂ ਦੇ ਕਈ ਮੜਾਸੇ ਮਾਰਨ, ਪੱਗਾਂ ਦੇ ਕਈ ਮੜਾਸੇ ਮਾਰਨ, ਪੱਗ ਪਰੇਡਾਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। 28 ਦਿਨ ਦੀ ਛੁੱਟੀ ਕੱਟ ਕੇ ਖੋਆ ਪੰਜੀਰੀ ਲਿਆਂਦੀ ਸੀ। ਉੱਤੋਂ ਉੱਤੋਂ ਮੈਂ ਖਾਈ ਜਾਵਾਂ, ਥੱਲਿਓਂ ਕਿਸੇ ਨੇ ਖਾਧੀ ਸੀ। ਕਸਮ ਪਰੇਡ ਦਾ ਦਿਨ ਫਿਰ ਆਇਆ, ਲਾਲ ਪੱਗਾਂ ਸਭ ਬੰਨ੍ਹੀਆਂ ਨੇ। ਕਸਮ ਪਰੇਡ ਦਾ ਦਿਨ ਫਿਰ ਆਇਆ, ਲਾਲ ਪੱਗਾਂ ਸਭ ਬੰਨ੍ਹੀਆਂ ਨੇ। ਹਰੀਆਂ ਵਰਦੀਆਂ, ਚਿੱਟੇ ਸਪੈਡ, ਖਾਕੀ ਵਰਦੀਆਂ ਛੱਡੀਆਂ ਨੇ। ਅਦਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਦਿੱਤੀ ਸਭ ਸਲਾਮੀ ਜੀ। ਅਦਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਦਿੱਤੀ ਸਭ ਸਲਾਮੀ ਜੀ। ਦੇਸ ਕੌਮ ਦੀ ਸੇਵਾ ਕਰਨੀ, ਭਰਤੀ ਗੁਰਾਂ ਨੇ ਹਾਮੀ ਜੀ। ਬੈਸਟ ਰੰਗਰੂਟ ਗੁਰਚਰਨ ਸੀ ਬਣਿਆ, ਖੁਸ਼ੀਆਂ ਸਭ ਨੂੰ ਹੋਈਆਂ ਨੇ। ਬੈਸਟ ਰੰਗਰੂਟ ਗੁਰਚਰਨ ਸੀ ਬਣਿਆ, ਖੁਸ਼ੀਆਂ ਸਭ ਨੂੰ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਅਮਰੀਕ ਵੀਰ ਦੀ ਸੋਚ ਪਿਆਰੀ, ਲਵਲੀ ਤੇ ਸਭ ਹੀਰੇ ਨੇ। ਅਲੱਗ-ਅਲੱਗ ਯੂਨਿਟਾਂ ਦੇ ਵਿੱਚ ਰਹਿੰਦੇ 38 ਸਾਲ ਤੋਂ ਵੀਰੇ ਨੇ। ਮੁੱਛ ਫੁੱਟ ਗੱਭਰੂ ਸੀ ਅਸੀਂ ਸਾਰੇ, ਅੱਜ ਫਿਰ ਚਿੱਟੇ ਦਾੜ੍ਹੇ ਨੇ। ਵਿਛੜ ਗਏ ਕੁਝ ਵੀਰ ਪਿਆਰੇ, ਰੱਬ ਨੂੰ ਹੋਏ ਪਿਆਰੇ ਨੇ। 1985 ਦੇ ਵਿੱਚ ਹੋਏ ਅਸਾਂ ਸੀ ਭਰਤੀ ਜੀ, ਇਕੱਠੇ ਹੋਏ 2024, ਕਮਾਲ ਵੀਰਾਂ ਨੇ ਕਰਤੀ ਜੀ।
ਬਾਈ ਜੀ, ਹਵੇਲੀ ਪਰਮੇਸ਼ਰ ਦੁਆਰ ਪਟਿਆਲੇ ਹੋਏ ਸਭ ਇਕੱਠੇ ਜੀ। ਕਈ ਸਾਡੇ ਵਿੱਚ ਪਤਲੇ ਪਤਲੇ, ਕਈ ਹੋਏ ਹੱਟੇ ਕੱਟੇ ਜੀ। ਗਵਾਹੀ ਭਰੂ ਬਲਵਿੰਦਰ ਕਵਿਤਾ, ਖੁਸ਼ੀਆਂ ਆਕਾਸ ਨੂੰ ਛੂਹੀਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਾਰੇ ਵੀਰ ਇਕੱਠੇ ਹੋਏ ਹਾਂ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।